ਤਾਂ ਮੇਰੇ ਤੋਂ ਵੀ ਨਹੀਂ ਕਹਾਣੀ ਵਾਲੇ ਨੂੰ ਗੀਤ ਬਾਰੇ ਕਿਹਾ ਗਿਆ ਬੋਲਣ ਲਈ, ਪਰ ਮੈਂ ਕਿਸੇ ਹੱਦ ਤੱਕ ਨਾ ਇੱਧਰਲੀ ਰੋਅ ਦੇ ਵਿੱਚ ਜਿਹੜੀਆਂ ਲਾਈਨਾਂ ਗੱਲਾਂ ਆਈਆਂ ਨੇ, ਮੈਂ ਉਹਨਾਂ ਦੇ ਨਾਲ ਮੈਂ ਵੀ ਵਾਬਸਤਾ ਹੈਗੀ ਕਿ ਜਦੋਂ ਆਪਾਂ ਗੀਤ ਲਿਖਦੇ ਹਾਂ ਨਾ, ਤਾਂ ਇੱਕ ਵਿਸ਼ੇ ਦੇ ਆਲੇ ਦੁਆਲੇ ਹੀ ਘੁੰਮਣਾ ਚਾਹੀਦਾ ਹੈ। ਇਹ ਕਈ ਗੀਤਾਂ ਦੇ ਵਿੱਚ ਸਾਡੇ ਕੋਲ ਇਹ ਖਾਮੀ ਆਈ ਹੈ। ਦੂਜਾ, ਕੁਛ ਗੀਤ ਦੇ ਸ਼ਬਦ ਨੇ, ਆਪਾਂ ਬੈਠ ਕੇ ਬਾਅਦ 'ਚ ਜ਼ਰੂਰ ਇਹਨਾਂ ਤੇ ਵਿਚਾਰ ਕਰਾਂਗੇ। ਉਹ ਸ਼ਬਦ ਨਾ ਵਾਰਤਕ ਦੇ ਲੱਗਦੇ ਨੇ ਕਿ ਆਪਾਂ ਜਿਵੇਂ ਕਹਾਣੀ ਵਾਲੇ ਸ਼ਬਦ, ਜੇ ਭਾਰੀ ਸ਼ਬਦ ਨੇ, ਜਦਕਿ ਗੀਤ ਦੇ ਵਿੱਚ ਨਾ ਆਪਾਂ ਬੜੇ ਹਲਕੇ ਸ਼ਬਦ ਦੇ ਨਾਲ ਉਹ ਲੈਅਬੱਧ ਗੱਲ ਨੂੰ ਕਹਿ ਸਕਦੇ ਹਾਂ। ਪਹਿਲੀ ਹੋਈ ਮੈਂ ਗੱਲ ਕਰੂੰਗੀ ਪਹਿਲੀ ਰਚਨਾ ਦੀ, ਬੜਾ ਘਾਅ ਵੇ ਮਦਾਰੀ, ਦੂਜਾ ਪੈਰਾ ਤੁਹਾਡਾ। ਜਦੋਂ ਅਸੀਂ ਇੱਕ ਪਾਸੇ ਡਰੋਨ ਦੀ ਗੱਲ ਕਰ ਰਹੇ ਹਾਂ, ਬੰਬਾਂ ਦੀ ਗੱਲ ਕਰ ਰਹੇ ਹਾਂ, ਉਸ ਤੋਂ ਬਾਅਦ ਤੀਜੇ ਪੈਰੇ ਦੇ ਵਿੱਚ ਫੇਰ ਉਹਨਾਂ ਮਾਸੂਮ ਬੱਚਿਆਂ ਦੇ ਚਿਹਰਿਆਂ ਤੇ ਜ਼ੁਲਮ ਦੀ ਗੱਲ ਆ ਜਾਂਦੀ ਹੈ। ਤੇ ਜਿਹੜਾ ਦੂਜਾ ਪੈਰਾ ਨਾ, ਇਹਨੂੰ ਤੁਸੀਂ ਸੈਕਿੰਡ ਲਾਸਟ ਵਾਲਾ ਜਿਹੜਾ ਪੈਰਾ ਉਹਦੇ ਨੇੜੇ ਤਾਂ ਫਿੱਟ ਕਰ ਸਕਦੇ ਹੋ, ਇੱਥੇ ਇਹ ਰੜਕਦਾ, ਯਾਨੀ ਕਿ ਉਹ ਸੈਟਿੰਗ ਜਿਹੜੀ ਹੈ ਉਹ ਕਰਨ ਵਾਲੀ ਹੈ। ਬਹੁਤ ਸਾਰੀਆਂ ਇੱਕ ਲਾਈਨ ਦੇ ਵਿੱਚ ਹੀ ਸ਼ਬਦਾਂ ਦਾ ਦੁਹਰਾਅ ਹੋਇਆ। 12 ਨੰਬਰ ਪੇਜ ਤੇ ਮੈਂ ਦੇਖਿਆ ਸੀ, ਦੋ ਸ਼ਬਦਾਂ ਤੋਂ ਪਹਿਲਾਂ ਵੀ ਵੀ ਲੱਗਿਆ ਹੋਇਆ, ਦੋ ਸ਼ਬਦਾਂ ਤੋਂ ਬਾਅਦ ਵੀ ਵੀ ਲੱਗਿਆ ਹੋਇਆ। ਉਹ ਤਾਂ ਅਸੀਂ ਆਮ ਗ੍ਰਾਮਰ ਦੇ ਵਿੱਚ ਸਾਡੀ ਕਹਾਣੀ 'ਚ ਵੀ ਸ਼ਬਦ ਦਾ ਦੁਹਰਾਅ ਆ ਜਾਵੇ ਤਾਂ ਅਸੀਂ ਉਹ ਕੱਟਦੇ ਹਾਂ। ਉਹਦੇ ਵੱਲ ਤੁਸੀਂ ਗੌਰ ਕਰ ਲਿਓ। ਬਹੁਤ ਵਧੀਆ ਨੇ ਵੈਸੇ, ਜਿਹੜੀ ਨੌਲੇਜ ਹੈ ਉਹ ਤੁਹਾਡੀ ਸਾਰੀ ਝਲਕ ਰਹੀ ਹੈ ਇਹਨਾਂ ਗੀਤਾਂ ਦੇ ਵਿੱਚ, ਬੜਾ ਕੁਛ ਹੈ। ਇੱਕ 5 ਨੰਬਰ ਪੇਜ ਤੇ ਆਇਆ ਵਿਸਕੀਆਂ ਸ਼ਬਦ। ਜਿਸ ਟਾਈਮ ਤੇ ਆਪਾਂ ਉਹ ਸ਼ਬਦ ਚੱਕ ਰਹੇ ਹਾਂ ਕਿ ਉਸ ਟਾਈਮ ਤੇ ਉਹ ਫਿੱਟ ਹੋਗਾ ਸ਼ਬਦ ਵਿਸਕੀਆਂ। ਠੀਕ ਹੈ ਜੀ। ਇੱਕ ਪੇਜ ਨੰਬਰ 3 ਤੇ ਆਉਂਦਾ, ਸਾਡੇ ਪਿੰਡ ਦੀਆਂ ਜੂਹਾਂ 'ਚ ਵਿਕੇਂਦੀ ਪੌਣ ਮੁੱਲ। ਪਿੰਡ ਦੀਆਂ ਜੂਹਾਂ 'ਚ ਪੌਣ ਦਾ ਮੁੱਲ ਵਿਕਣਾ ਥੋੜਾ ਜਿਹਾ ਰੜਕਦਾ, ਇਹਨੂੰ ਆਪਾਂ ਸ਼ਬਦ ਕੁਛ ਹੋਰ ਦੇ ਸਕਦੇ ਹਾਂ। ਇਸੇ ਤਰ੍ਹਾਂ ਅੱਗੇ ਆਉਂਦਾ ਜੀ ਪੂਣੀ ਤੇ ਅਟੇਰਨਾ, ਇਹਨੂੰ ਆਪਾਂ ਤਰਤੀਬ 'ਚ ਲਈਏ। ਪੂਣੀ ਤੋਂ ਤਾਂ ਆਪਣਾ ਉਹ ਸ਼ੁਰੂ ਹੁੰਦੀ ਹੈ ਇੱਕ ਰਚਨਾਕਾਰੀ, ਹਾਂ, ਵੀ ਉਹਨੂੰ ਆਪਾਂ ਤਰਤੀਬ 'ਚ ਦਈਏ ਵੀ।
ਸ਼ਬਦਾਂ ਦੀ ਤਰਤੀਬ।
ਹਾਂਜੀ, ਇਸੇ ਤਰ੍ਹਾਂ ਆਉਂਦਾ 29 ਨੰਬਰ ਪੇਜ ਤੇ, ਬਾਗਾਂ ਵਿੱਚ ਬਹਾਰਾਂ ਆਈਆਂ ਚੁੱਪ ਕਰਕੇ। ਇਹ ਬਾਗਾਂ 'ਚ ਬਹਾਰਾਂ ਆਈਆਂ ਤਾਂ ਠੀਕ ਹੈ, ਪਰ ਜਿਹੜਾ ਚੁੱਪ ਕਰਕੇ ਸ਼ਬਦ ਹੈ ਨਾ, ਇਹ ਇਹਦੇ ਨਾਲ ਨਹੀਂ ਬਹਿੰਦਾ। ਜਦੋਂ ਬਹਾਰ ਆਉਂਦੀ ਹੈ ਉਹ ਆਪਣਾ ਰੰਗ ਦਿਖਾਉਂਦੀ ਹੈ, ਖਿੜਦੀ ਹੈ, ਛੁਪੀ ਨਹੀਂ ਰਹਿੰਦੀ ਉਹ।
ਚੁੱਪ ਕਰਕੇ
Spring is spring even in the town.
ਬਹੁਤ ਅੱਛਾ।
ਹਾਂਜੀ।
ਸਹੀ।
ਇਸ ਤਰ੍ਹਾਂ ਦੇ ਨਾ ਕਾਫੀ ਚੀਜ਼ਾਂ ਨੇ। ਇੱਕ ਹੋਰ ਆਇਆ ਜੀ, ਥੋੜੇ ਥੋੜੇ ਵਿੱਚ ਐਗਜ਼ਾਮਪਲ ਦੇ ਰਹੀ ਹਾਂ, ਆਪਾਂ ਦੁਬਾਰਾ ਇਹਨਾਂ ਨੂੰ ਮਿਲ ਕੇ ਬੈਠ ਕੇ ਕਰ ਲਾਂਗੇ।
ਜੀ।
ਮੇਰੇ ਦੇਸ਼ ਦੇ, ਇੱਕ 23 ਨੰਬਰ ਪੇਜ ਦੇ ਉੱਤੇ ਤੁਹਾਡਾ ਗੀਤ ਹੈ। ਦੇਖੋ, ਉਹਦਾ ਲਾਸਟ ਵਾਲਾ ਪੈਰਾ ਹੈ, ਮੇਰੇ ਦੇਸ਼ ਦੇ ਬਸ਼ਿੰਦੇ ਚੰਨ ਉੱਤੇ ਥੁੱਕਦੇ ਨੇ, ਮੇਰੇ ਦੇਸ਼ ਦੇ ਬਸ਼ਿੰਦੇ ਨੋਟਾਂ ਅੱਗੇ ਝੁਕਦੇ ਨੇ।
ਆਪਾਂ ਜਿੰਨੇ ਮਾੜਾ ਹੋਵੇ, ਜਿੰਨਾ ਮਰਜ਼ੀ ਮਾੜਾ ਹੋਵੇ ਸਾਡਾ ਦੇਸ਼, ਪਰ ਆਪਾਂ ਡਾਇਰੈਕਟ ਉਹਦੇ ਤੇ ਕਦੇ ਵੀ ਚੋਟ ਨਹੀਂ ਕਰਦੇ। ਸਾਡਾ ਇਹ ਜਿਹੜਾ ਹੈਗਾ ਨਾ ਵੀ ਅਸੂਲ ਨਹੀਂ ਬਣਦਾ ਜਾਂ ਸਾਡੀ ਤਹਿਜ਼ੀਬ 'ਚ ਸ਼ਾਮਲ ਹੈ।
ਤਹਿਜ਼ੀਬ।
ਇਹਦੀ ਜਗ੍ਹਾ ਤੇ ਇੱਥੇ ਲੱਖਾਂ ਨੇ ਬਸ਼ਿੰਦੇ ਰਹਿਣਗੇ ਸਾਡੇ ਦੇਸ਼ ਦੇ, ਚੰਗੇ ਮਾੜੇ ਸਾਰੀ ਤਰ੍ਹਾਂ ਦੇ ਲੋਕ ਨੇ ਇੱਥੇ, ਲੱਖਾਂ ਨੇ ਬਸ਼ਿੰਦੇ ਵੀ ਹੋ ਸਕਦਾ, ਪਰ ਜੇ ਆਪਾਂ ਸਿੱਧੇ ਮੇਰੇ ਦੇਸ਼ ਤੇ ਆਪਾਂ ਡਾਇਰੈਕਟ ਵਾਰ ਕਰਦੇ ਹਾਂ। ਇੱਦਾਂ ਦੀਆਂ ਕਈ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਵਿਚਾਰਾਂਗੇ। ਜਦੋਂ ਮਾੜੀ ਮੋਟੀ ਆਪਾਂ ਰਚਨਾ ਪਹਿਲਾਂ ਛਾਪਣੀ ਹੁੰਦੀ ਉਸ ਤੋਂ ਪਹਿਲਾਂ ਵਿਚਾਰਨਾ ਜ਼ਰੂਰੀ ਹੈ। ਬਹੁਤ ਵਧੀਆ ਰਿਦਮ ਵੀ ਹੈਗਾ, ਸਾਰਾ ਕੁਛ ਹੈਗਾ।
ਇਹੀ ਮਕਸਦ ਆ ਆਪਣਾ।
ਨਹੀਂ, ਆਪਾਂ ਬੈਠੇ ਇਸ ਲਈ ਹਾਂ ਜੀ ਕਿ ਉਸ ਚੀਜ਼ ਤੇ ਗੱਲ ਕੀਤੀ ਜਾਵੇ। ਬਹੁਤ ਸ਼ੁਕਰੀਆ
ਬਹੁਤ
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਤੁਹਾਡਾ ਯਤਿੰਦਰ ਮਾਹਲ ਜੀ।
thank you.
ਸ਼ਬਦਾਂ ਦੀ ਜੜਤਬੰਦੀ, ਉਹਨਾਂ ਦੀ ਤਰਤੀਬ ਬਾਰੇ ਇਹਨਾਂ ਨੇ ਬੜੀਆਂ ਖੂਬਸੂਰਤ ਗੱਲਾਂ ਕੀਤੀਆਂ, ਕਿਉਂਕਿ ਜਿਹੜਾ ਸਾਹਿਤ ਦਾ ਵਿਦਿਆਰਥੀ ਹੁੰਦਾ ਉਹਨੂੰ ਪਤਾ ਹੁੰਦਾ, ਪਤਾ ਕੋਈ ਭਾਵੇਂ ਵਿਧਾ 'ਚ ਨਾ ਹੋਵੇ, ਕਾਹਲੋਂ ਸਾਹਿਬ, ਉਹਨੂੰ ਪਤਾ ਹੀ ਹੁੰਦਾ ਕਿ ਕਿਹੜੀ ਚੀਜ਼ ਕਿੱਥੇ ਗਲਤ ਆ ਰਹੀ ਹੈ ਜਾਂ ਕਿੱਥੇ ਕੋਈ ਹੌਲਾ ਭਾਰੀ ਸ਼ਬਦ ਉਹਨਾਂ ਨੂੰ ਯਾਨੀ ਕਿ ਗੁਣਗੁਣਾ ਕੇ ਦੇਖਦੇ ਆ ਤਾਂ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਹੈ ਕਿ ਰੜਕਦਾ ਹੈ ਨਾ ਕਿਤੇ। ਤਾਂ ਬਹੁਤ ਅੱਛੀਆਂ ਇਹਨਾਂ ਨੇ ਗੱਲਾਂ ਕੀਤੀਆਂ। ਗੁਰਦੇਵ ਚੌਹਾਨ ਜੀ ਆ ਰਹੇ ਨੇ, ਇਹਨਾਂ ਦਾ ਬਹੁਤ ਸਵਾਗਤ ਹੈ। ਇਸ ਤੋਂ ਬਾਅਦ ਮੇਰੀ ਗੁਜ਼ਾਰਿਸ਼ ਹੈ ਸਾਡੇ ਉੱਘੇ ਆਲੋਚਕ ਡਾਕਟਰ ਦਵਿੰਦਰ ਸਿੰਘ ਬੋਹਾ ਹੋਰਾਂ ਨੂੰ, ਤੇ ਉਹ ਭਾਸ਼ਾ ਵਿਭਾਗ 'ਚ ਵੀ ਉਹਨਾਂ ਨੇ ਬੜਾ ਖੂਬਸੂਰਤ ਕੰਮ ਕੀਤਾ ਮੋਹਾਲੀ ਵਿੱਚ, ਤੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਆਪਣੀ ਗੱਲ ਕਰਨਗੇ। ਦਵਿੰਦਰ ਸਿੰਘ ਜੀ ਬੋਹਾ।
ਸਭ ਤੋਂ ਪਹਿਲਾਂ ਤਾਂ ਮੈਂ ਸੁਰਜੀਤ ਸੁਮਨ ਨੂੰ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਵੀ ਇਹਨੇ ਬਹੁਤ ਦਲੇਰੀ ਭਰਿਆ ਕਦਮ ਚੁੱਕਿਆ ਹੈ। ਕਿਸੇ ਰਚਨਾ ਨੂੰ ਛਪਣ ਤੋਂ ਪਹਿਲਾਂ ਉਹਦਾ ਰਿਵਿਊ ਕਰਨਾ, ਉਹਦੀ ਗੱਲਬਾਤ ਕਰਨੀ, ਇਹ ਬਹੁਤ ਵਧੀਆ ਗੱਲ ਹੈ। ਮਤਲਬ ਕਿ ਇਹ ਸਾਹਿਤ ਦੇ ਵਿੱਚ ਜਿਵੇਂ ਮੇਰਾ ਰਾਜ ਕੁਮਾਰ ਸਾਹੋਵਾਲੀਆ ਨੇ ਵੀ ਗੱਲ ਕੀਤੀ ਸੀ, ਇੱਕ ਤੇ ਜਿਹੜਾ ਖਲਾਅ ਹੈ ਇਹਨੂੰ ਪੂਰਨ ਦੀ ਇੱਕ ਨਵੀਂ ਪਿੱਕ ਹੋ ਸਕਦੀ ਹੈ। ਜਿਨ੍ਹਾਂ ਸੱਜਣਾ ਮਿੱਤਰਾਂ ਨੂੰ ਸੁਝਾਅ ਆਇਆ, ਜਿਸ ਤਰੀਕੇ ਨਾਲ ਪਲਾਨ ਕੀ, ਬਹੁਤ ਕਮਾਲ ਦੀ ਚੀਜ਼ ਹੈ। ਦੂਜੀ ਗੱਲ ਜੇ ਮੈਂ ਕਹਾਂ ਤਾਂ ਦੋਸਤਾਂ ਵੱਲੋਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਗਈਆਂ ਹੈ। ਯਤਿੰਦਰ ਮਾਹਲ ਵੱਲੋਂ ਤਾਂ ਮੇਰੇ ਖਿਆਲ 'ਚ ਸਾਰੇ ਨੂੰ ਸਮਾਪੀ ਕਰ ਦਿੱਤਾ, ਬੋਲਣ ਜੋਗਾ ਕੋਈ ਛੱਡਿਆ ਹੀ ਨਹੀਂ। ਪਰ ਫਿਰ ਵੀ ਕੁਝ ਗੱਲਾਂ ਹੈ। ਮੈਂ ਇਹਨਾਂ ਗੀਤਾਂ ਨੂੰ ਨਾ ਇਹ ਗੱਲ ਕਹਿਣਾ ਵੀ ਇਹ ਗੀਤ ਬਾਜ਼ਾਰ ਮੁਕਤਾ ਤੋਂ ਸਮਾਜ ਮੁਕਤਾ ਵੱਲ ਮੁੜਨ ਦਾ ਰਾਹ ਤਿਆਰ ਕਰਦੇ।
ਬਹੁਤ ਅੱਛੇ।
ਬਹੁਤ
ਬੜੀ ਚੰਗੀ ਗੱਲ ਹੈ।
ਮੰਨ ਲਓ ਅਸੀਂ ਹੁਣ ਤੱਕ ਸੁਣਦੇ ਕੀ ਆ ਰਹੇ ਹਾਂ, ਸਾਡੇ ਕੰਨ ਕਿਸ ਚੀਜ਼ ਦੇ ਆਦੀ ਹੋ ਚੁੱਕੇ ਨੇ, ਸਾਡੇ ਮਾਨਸਿਕ ਤੌਰ ਤੇ ਸਾਡੇ ਚੇਤਨ 'ਚ ਕਿਹੜੀਆਂ ਗੱਲਾਂ ਘਰ ਕਰ ਚੁੱਕੀਆਂ ਨੇ। ਆਪਾਂ ਨੂੰ ਹੈਰਾਨਗੀ ਹੁੰਦੀ ਹੈ ਜਦੋਂ ਗੀਤਾਂ ਨੂੰ ਸੁਣਦੇ ਹਾਂ, ਸਾਰਾ ਪਿੰਡ ਗੈਂਗਲੈਂਡ ਬਣਿਆ, ਜਾਂ ਨਸ਼ਿਆਂ ਦੀ ਗੱਲ ਹੈ, ਹਥਿਆਰਾਂ ਦੀ ਗੱਲ ਹੈ, ਪਰ ਇਹ ਹਥਿਆਰਾਂ ਨੂੰ ਪਲਟਾ ਕੇ ਗੱਲ ਕੀਤੀ ਗਈ ਹੈ। ਮਤਲਬ ਹਥਿਆਰਾਂ ਦੇ ਉਲਟ ਜਾ ਕੇ ਵੀ ਸਾਨੂੰ ਹਥਿਆਰਾਂ ਤੋਂ ਨਫ਼ਰਤ ਹੈ ਇਹਨਾਂ ਚੀਜ਼ਾਂ ਤੋਂ। ਕੋਈ ਪ੍ਰਕਿਰਤੀ ਨਾਲ ਛੇੜਛਾੜ ਦੀ ਗੱਲ ਤਾਂ ਪ੍ਰਕਿਰਤੀ ਨੂੰ ਬਚਾਉਣ ਦੀ ਗੱਲ ਕੀਤੀ ਗਈ ਹੈ। ਜਾਂ ਅਸੀਂ ਕਹਿੰਦੇ ਹਾਂ ਅੱਜ ਅਨੈਤਿਕ ਉਹ ਕਾਰਵਾਈਆਂ ਜਿਹੜੀਆਂ ਕਿ ਸਾਡੇ ਸਾਹਮਣੇ ਗੀਤਾਂ 'ਚ ਆ ਰਹੀਆਂ ਨੇ, ਜਿਵੇਂ ਆਪਾਂ ਨੇ ਸਾਰਿਆਂ ਨੇ ਹੁਣੀ ਤਾਜ਼ਾ ਤਾਜ਼ਾ ਹੁਣੀ ਦੇ ਵਿੱਚ ਘੱਗਰੇ ਤੇ ਪਤਾ ਨਹੀਂ ਕੀ ਉਹ ਡੁੱਲ ਜੂ, ਪਤਾ ਨੀ ਲਹਿੰਗੇ ਤੇ ਸ਼ਰਾਬ ਡੁੱਲ ਜੂ, ਇਹ ਸਾਰੀਆਂ ਚੀਜ਼ਾਂ ਆਪਾਂ ਨੇ ਚੀਜ਼ਾਂ ਨੇ, ਮੈਂ ਕਹਿੰਦਾ ਵੀ ਇਹ ਚੀਜ਼ਾਂ ਦੇ ਵਿੱਚ ਇਹ ਚੀਜ਼ ਦਾ ਆਉਣਾ ਆਪਣੇ ਆਪ ਦੇ ਵਿੱਚ ਹੀ ਸਾਨੂੰ ਬਹੁਤ ਲੰਮੇ ਸਮੇਂ ਬਾਅਦ ਇਹ ਚੀਜ਼ ਵਕਫੇ ਨੂੰ ਪੂਰਾ ਹੁੰਦਾ। ਅਸੀਂ ਸੰਤ ਰਾਮ ਉਦਾਸੀ ਨੂੰ ਯਾਦ ਕਰਦੇ ਹਾਂ, ਅਸੀਂ ਸ਼ਿਵ ਕੁਮਾਰ ਬਟਾਲਵੀ ਨੂੰ ਯਾਦ ਕਰਦੇ ਹਾਂ, ਹੋਰ ਬਹੁਤ ਵੱਡੇ ਨਾਂ ਨੇ ਗੀਤਕਾਰੀ ਦੇ ਵਿੱਚ, ਜ਼ਿਕਰ ਕਾਫੀ ਵੱਡਾ ਇਹਨਾਂ ਦੀ ਚਰਚਾ ਹੋ ਸਕਦੀ ਹੈ। ਪਰ ਮੈਂ ਇਸ ਗੱਲ ਲਈ ਸੁਰਜੀਤ ਨੂੰ ਜ਼ਰੂਰ ਮੇਰੀ ਐਡਵਾਈਜ਼ ਹੈ ਵੀ ਇਹਨੇ ਗੀਤਾਂ ਨੂੰ ਰੀਰਾਈਟ ਜਾਂ ਜਿਵੇਂ ਸਾਰਿਆਂ ਨੇ ਸੁਝਾਅ ਹੈ, ਮੇਰੇ ਵੱਲੋਂ ਜ਼ਰੂਰ ਸੁਝਾਅ ਹੈਗਾ, ਇਹ ਹੈਗਾ। ਮਤਲਬ ਸ਼ਬਦਾਵਲੀ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈਗਾ ਵੀ ਜਿਹੜਾ ਰਿਦਮ ਦੇ ਵਿੱਚ ਸ਼ਬਦ ਆਉਣਾ ਚਾਹੀਦਾ ਹੈ, ਉਹਦੀ ਕਿਤੇ ਨਾ ਕਿਤੇ ਕਮੀ ਜਾਂ ਘਾਟ ਜਾਂ ਰੜਕਦੇ ਨੇ ਚੀਜ਼ਾਂ, ਉਹ ਰੜਕਣੀਆਂ ਨਹੀਂ ਚਾਹੀਦੀਆਂ।
ਹੂੰ
ਇੱਕ ਤਾਂ ਬੜਾ ਜਾਨੀ ਇੱਕ ਉਲਟੀ ਜਿਹੀ ਗੱਲ, ਮੈਂ ਕਾਫੀ ਇੱਦਾਂ ਆਨਲਾਈਨ ਹੀ ਪੜ੍ਹਿਆ ਨਹੀਂ ਜਾਂਦਾ ਕਈ ਵਾਰ, ਸੁਭਾਅ ਵੀ ਨਹੀਂ ਆਪਣਾ ਇਹਨਾਂ ਚੀਜ਼ਾਂ ਨੂੰ ਪੜ੍ਹਨ ਦੇ ਲਈ। ਪਰ ਇਹ ਤੁਸੀਂ ਲਿਖਿਆ ਵੀ ਮਹਿਲਾਂ ਦੀ ਤਸਵੀਰ ਮੈਂ ਢਾਰਿਆਂ 'ਚ ਲਾਉਂ, ਪਤਾ ਨਹੀਂ ਕੱਚੇ ਘਰ 'ਚ ਕੋਠੇ 'ਚ ਲਾਉਂ,
ਚਿੱਤਰ ਬਣਾ ਕੇ ਮਹਿਲਾਂ ਦਾ
ਢੰਗ।
ਮੈਨੂੰ ਸਮਝ ਨਹੀਂ ਆਈ ਉਹ ਚੀਜ਼ ਵੀ।
ਮੈਂ ਕੱਚੇ ਕੋਠੜੇ 'ਚ ਲਟਕਾ ਲਿਆ।
ਹਾਂ, ਇਹ ਚੀਜ਼ ਮੈਨੂੰ ਸਮਝ ਨਹੀਂ, ਮੈਂ ਕਾਫੀ ਪੜ੍ਹਨ ਦੀ ਕੋਸ਼ਿਸ਼ ਕੀਤੀ, ਮਤਲਬ ਮੈਂ ਸਮਝ ਨਹੀਂ ਸਕਿਆ ਵੀ ਹੈ ਕੀ ਚੀਜ਼ ਹੈ। ਵੀ ਆਪਾਂ ਕਹਿਣਾ ਕਿ ਚਲੋ ਮੇਰੀ ਆਪਣੀ ਸੀਮਾ ਹੋ ਸਕਦੀ ਹੈ, ਮੈਂ ਨਾ ਸਮਝ ਸਕਿਆ ਹੋਵਾਂ। ਇਵੇਂ ਜਿਵੇਂ ਸ਼ਬਦ ਹੈਗਾ, ਜਿਵੇਂ ਆਪਾਂ ਕਹਿੰਦੇ ਹਾਂ ਜਿਹੜੇ ਸਾਡੇ ਕੋਲ ਪੰਜਾਬੀ 'ਚ ਬਹੁਤ ਸੋਹਣੇ ਸ਼ਬਦ ਨੇ, ਆਪਾਂ ਕਹਿੰਦੇ ਹਾਂ ਸੱਪ ਸ਼ਬਦ ਹੈ ਤੇ ਸਾਡੇ ਕੋਲ ਸਰਪ ਆਇਆ ਹੋਇਆ। ਅਸੀਂ ਰੋਕ ਸਕਦੇ ਇਹਨਾਂ ਚੀਜ਼ਾਂ ਤੋਂ ਵੀ ਅਸੀਂ ਆਪਣੇ ਸ਼ਬਦ ਜਿਹੜੇ ਸ਼ੁੱਧ ਪੰਜਾਬੀ ਦੇ ਵਿੱਚ ਉਹਨਾਂ ਨੂੰ ਲੈ ਕੇ ਆਈਏ ਸਾਰੀਆਂ ਚੀਜ਼ਾਂ। ਫਿਰ ਇੱਕ ਲਾਸਟ ਦੇ ਵਿੱਚ ਮੈਂ ਗੱਲ ਕਹਿਣੀ ਚਾਹੂੰ, ਬਸ ਉਹ ਇੰਨੀ ਕੁ ਹੈ, ਉਹ ਲਾਸਟ ਦੇ ਵਿੱਚ ਬੈਨ ਸ਼ਬਦ ਲਿਖ ਕੇ ਕਿਤਾਬ ਨੂੰ ਅਸੀਂ ਸਮਾਪਤ ਕਰ ਰਹੇ। ਮੈਨੂੰ ਨਹੀਂ ਸਮਝ ਲੱਗੀ ਕਿਉਂ ਬੈਨ ਤੇ ਖਤਮ ਕਰ
ਉਹ ਗਲਤੀ ਹੋ ਗਈ ਲਾਸਟ ਤੇ ਨਹੀਂ
ਹੂੰ ਨਹੀਂ ਨਹੀਂ, ਉਹ ਕੱਢਤਾ ਇਹਨਾਂ ਨੇ।
ਮੈਂ ਲਾਸਟ ਤੇ, ਕਿਉਂਕਿ ਫੋਕਸ ਹੋ ਜਾਂਦੇ ਕਿ ਪਹਿਲੇ ਤੋਂ ਹੋ ਜਾਂਦੇ ਲਾਸਟ ਤੇ, ਉਹਦੇ ਮੈਨੂੰ ਲੱਗਿਆ ਵੀ ਬੈਨ ਲਾਸਟ 'ਚ ਆ ਕੇ ਤਾਂ ਖਤਮ ਹੀ ਕਰਤਾ ਸਾਰੇ ਕੰਮ ਨੂੰ।
ਨਹੀਂ ਉਹ
ਵੈਸੇ ਸਾਰੇ ਪੰਜਾਬ 'ਚ ਬੈਨ ਹੀ ਪੈ ਰਹੇ ਨੇ।
ਤੇ ਗੀਤ ਦਾ ਸੋਝਦਾ ਨਾ, ਗੀਤ ਦਾ ਗਾਏ ਜਾਣ ਦਾ ਨਾ, ਗੀਤ ਆਪਣੇ ਆਪ 'ਚ ਬਹੁਤ ਕੁਛ ਬਿਆਨ ਕਰਦਾ ਹੈ ਨਾ।
ਨਹੀਂ ਨਹੀਂ, ਉਹ PDF ਚ ਆ ਗਿਆ ਤੇ ਫਿਰ ਹਾਂ, ਫਿਰ ਤੂੰ ਕੱਢਤਾ।
ਸੈੱਟ ਕਰ ਲਾਂਗੇ।
ਇੰਨੇ ਕੁ ਬਹੁਤ ਬਹੁਤ ਮੁਬਾਰਕਾਂ ਬਾਕੀ ਤੁਹਾਨੂੰ ਸੁਮਨ ਜੀ, ਲੱਗੇ ਰਹੋ, ਸ਼ਾਬਾਸ਼, thank you.
ਬਹੁਤ ਬਹੁਤ ਸ਼ੁਕਰੀਆ। ਦਵਿੰਦਰ ਬੋਹਾ ਜੀ ਨੇ ਇੱਕੋ ਗੱਲ 'ਚ ਆਪਣੀ ਬਹੁਤ ਸਾਰੀ ਗੱਲ ਮੁਕਾ ਦਿੱਤੀ ਕਿ ਬਾਜ਼ਾਰ ਮੁਕਤਾ ਤੋਂ ਸਮਾਜ ਮੁਕਤਾ ਵੱਲ ਇਹ ਗੀਤਾਂ ਨੇ ਮੋੜਾ ਕੱਟਿਆ, ਕਿ ਇਸ ਦੀ ਬੜੀ ਜ਼ਰੂਰਤ ਹੈ ਸਾਨੂੰ ਇਸ ਸਮੇਂ 'ਚ। ਔਰ ਇਹਨਾਂ ਨੇ ਕਿ ਕੁਝ ਲਫ਼ਜ਼ਾਂ ਤੇ ਔਰ ਕੁਝ ਉਹਨਾਂ ਦੇ ਬਹਾਅ ਤੇ ਆਪਣੀ ਗੱਲ ਕੀਤੀ, ਕੇਂਦਰੂ ਕੀਤਾ। ਉਮੀਦ ਹੈ ਸੁਰਜੀਤ ਸੁਮਨ ਜੀ ਉਹਨਾਂ ਨੂੰ ਜ਼ਰੂਰ ਮੱਦੇਨਜ਼ਰ ਰੱਖ ਕੇ ਉਹਨਾਂ 'ਚ ਸੁਧਾਰ ਕਰਨਗੇ ਔਰ ਇੱਕ ਕਿਤਾਬ ਦਾ ਵਧੀਆ ਖੂਬਸੂਰਤ ਯਾਨੀ ਕਿ ਸੰਸਕਰਨ ਆਏਗਾ। ਤੇ ਇਸ ਤੋਂ ਬਾਅਦ ਪ੍ਰਿੰਸੀਪਲ ਸਤਿਨਾਮ ਸਿੰਘ ਸ਼ੋਕਰ, ਇਹਨਾਂ ਨੂੰ ਪਾਠਕ ਦਾ ਇੱਕ ਇਨਾਮ, ਆਪਾਂ ਵਧੀਆ ਲੇਖਕ ਦਾ ਇਨਾਮ ਮਿਲਦਾ ਦੇਖਿਆ, ਇਹਨਾਂ ਨੂੰ ਵਧੀਆ ਪਾਠਕ ਦਾ ਇਨਾਮ ਮਿਲਿਆ ਹੋਇਆ ਨੌਜਵਾਨਾਂ ਵੱਲੋਂ। ਔਰ ਮੈਨੂੰ ਲੱਗਦਾ ਕਿ ਜੇ ਪੰਜਾਬ 'ਚ ਕੁਝ ਪਾਠਕ ਅਸੀਂ ਵਧੀਆ ਕੱਢੀਏ ਤਾਂ ਉਹਨਾਂ 'ਚੋਂ ਇਹ ਇੱਕ ਨੇ। ਇਹ ਵੀ ਇੱਕ ਅਲੱਗ ਤਰ੍ਹਾਂ ਦਾ ਮਸਲਾ ਜਿਹੜਾ ਹੈਗਾ।
ਮੈਂ ਬਹੁਤ ਸਾਰੇ ਗੀਤਕਾਰਾਂ ਨੂੰ ਮਿਲ ਚੁੱਕਿਆ ਹੁਣ ਤੱਕ। ਆਮ ਕਰਕੇ ਜਿੰਨੇ ਵੀ ਗੀਤ ਲਿਖੇ ਜਾਂਦੇ ਨੇ, ਜੋ ਗੀਤ ਦਾ ਨਾਂ ਲੈਂਦੇ ਆਪਾਂ, ਸਾਨੂੰ ਇਹ ਲੱਗਦਾ ਕਿ ਇਹਦੇ ਨਿੱਜ ਦੀ ਪੀੜ ਹੋਊਗੀ ਕੋਈ, ਜਾਂ ਫਿਰ ਇਹਦੇ ਵਿੱਚ ਕੋਈ ਪਿਆਰ ਗੀਤ ਹੋਊਗਾ, ਜਾਂ ਮੁੰਡੇ ਕੁੜੀ ਦੇ ਪਿਆਰ।
ਜੀ।
ਇਹ ਤੋਂ ਵੱਧ ਹੁਣ ਤੱਕ ਗੀਤ ਲਿਖਿਆ ਹੀ ਨਹੀਂ ਗਿਆ।
ਹੂੰ
ਇਸੇ ਕਾਰਨ ਜਿੰਨੇ ਵੀ ਗੀਤਕਾਰ ਹੋਏ ਆ, ਉਹ ਸਾਹਿਤ ਦੇ ਵਿੱਚ ਨਹੀਂ ਆਏ। ਪੰਜ ਪੰਜ ਕਿਤਾਬਾਂ ਲਿਖ ਗਏ ਬਾਬੂ ਸਿੰਘ ਮਾਨ ਵਰਗੇ, ਪਰ ਉਹ ਇਹਦੇ ਵਿੱਚ ਨਹੀਂ ਆਏ, ਸਾਹਿਤ ਦੇ ਵਿੱਚ ਉਹਨਾਂ ਨੂੰ ਵਿਚਾਰਿਆ ਨਹੀਂ ਗਿਆ।
ਹੂੰ
ਇਹਨਾਂ ਨੇ ਨਿੱਜ ਤੋਂ ਉੱਠ ਕੇ ਲੋਕਾਈ ਦੀ ਗੱਲ ਕੀਤੀ ਹੈ ਅਤੇ ਜਿਹੜਾ ਅੱਜ ਦਾ ਵਰਤਮਾਨ ਦੇ ਵਿੱਚ ਜਿਹੜਾ ਭੁਲੇਖਾ ਪੈ ਰਿਹਾ, ਉਹਦੀ ਗੱਲ ਕੀਤੀ ਹੈ। ਇਹਨਾਂ ਨੇ ਆਪਣੇ ਆਪਣੇ ਗੀਤ ਨਹੀਂ ਗਾਏ, ਆਪਣੇ ਆਪਣੇ ਪਿਆਰ ਦੇ ਗੀਤ ਨਹੀਂ ਗਾਏ, ਇਸ਼ਕ ਦੇ ਗੀਤ ਨਹੀਂ ਗਾਏ। ਇਹਨਾਂ ਨੇ ਜਦੋਂ ਲੜਾਈ ਲੱਗੀ ਆਪਣੀ, ਉਦੋਂ ਦੇਖਿਆ ਉਹ ਡਿੱਗਦੇ ਡਰੋਨ ਜਾਣ ਜਾਣ ਦਾਗੀਆਂ ਮਜੈਲਾਂ, ਉਦੋਂ ਇਹਨਾਂ ਨੂੰ ਇਹ ਤਕਲੀਫ ਹੋਈ, ਉਸੇ ਕਰਕੇ ਗੀਤ ਲਿਖਿਆ ਗਿਆ। ਜਦੋਂ ਐਦਾਂ ਦੇ ਗੀਤ ਲਿਖੇ ਜਾਣਗੇ, ਉਦੋਂ ਔਖੇ ਸ਼ਬਦ ਵੀ ਵਰਤੇ ਜਾਣਗੇ, ਤੇ ਉਸ ਸਮੇਂ ਜਦੋਂ ਐਦਾਂ ਦੇ ਸ਼ਬਦ ਵਰਤੇ ਜਾਣਗੇ, ਉਹਦੇ ਵਿੱਚ ਰਿਦਮ ਵਿੱਚ ਵੀ ਅੜਿੱਕਾ ਪਊਗਾ। ਕਿਉਂਕਿ ਮੈਂ ਦੇਖਿਆ ਬਹੁਤ ਸਾਰੇ ਗੀਤ ਸੀ, ਜਿਵੇਂ ਅੰਮ੍ਰਿਤਾ ਪ੍ਰੀਤਮ ਦੇ ਜਾਂ ਆਪਣੇ ਮੋਹਨ ਸਿੰਘ ਦੇ, ਉਹਨਾਂ ਗੀਤਾਂ ਨੂੰ ਗਾਉਣਾ ਬਹੁਤ ਔਖਾ ਸੀ। ਕਿਉਂ? ਉਹ ਲੁਕਾਈ ਦੀ ਗੱਲ ਕਰਨ ਦੇ ਨਾਲ ਨਾਲ ਉਹਦੇ ਵਿੱਚ ਕੋਈ ਆਪਣਾ ਲੁਕਾਈ ਦੀ ਗੱਲ ਕਰਦੇ ਸੀ, ਉਦੋਂ ਔਖੇ ਸ਼ਬਦ ਆਉਂਦੇ ਸੀ ਤੇ ਔਖੇ ਸ਼ਬਦਾਂ ਨੂੰ ਗਾਉਣਾ ਹਮੇਸ਼ਾ ਔਖਾ ਹੁੰਦਾ। ਆਮ ਕਰਕੇ ਜਿਹੜੇ ਆਪਣੇ ਹੁਣ ਤੱਕ ਦੇ ਗੀਤ ਜਿੰਨੇ ਵੀ ਬਹੁਤ ਮਸ਼ਹੂਰ, ਸ਼ਿਵ ਨੇ ਵੀ ਆਪਣੇ ਬਾਰੇ ਲਿਖਿਆ ਸਾਰਾ, ਉਹਨੇ ਲੁਕਾਈ ਬਾਰੇ ਬਹੁਤ ਘੱਟ ਲਿਖਿਆ। ਪਰੰਤੂ ਇਹਦੇ ਵਿੱਚ ਮੈਂ ਦੇਖਿਆ ਇਹਨੇ ਸਭ ਤੋਂ ਜ਼ਿਆਦਾ ਜਿੰਨੇ ਵੀ ਗੀਤ ਨੇ, ਵੱਧ ਤੋਂ ਵੱਧ ਗੀਤ ਨੇ ਜਿਹੜੇ ਸਾਰੇ, ਉਹ ਜਿਵੇਂ ਬੇਕਸੂਰ ਤੇ ਮਾਸੂਮ ਜਿੰਦਾਂ ਰੁਲ ਰਹੀਆਂ ਨੇ, ਇਹਨਾਂ ਪਹਿਰੇਦਾਰਾਂ ਦੀਆਂ ਪੋਲਾਂ ਖੋਲ੍ਹ ਰਹੀਆਂ ਨੇ, ਮਤਲਬ ਇਹਨੇ ਲੋਕਾਂ ਦੀ ਗੱਲ ਕੀਤੀ ਹੈ। ਅੱਗੇ ਦੇਖੋ ਬਹੁਤ ਕੁਛ ਇਹਦੇ ਵਿੱਚ ਲਿਖਿਆ, ਚਿੱਤਰ ਬਣਾ ਕੇ ਮਹਿਲਾਂ ਦਾ ਅਸੀਂ ਕੱਚੜੇ ਕੋਠੇ 'ਚ ਲਟਕਾ ਲਿਆ, ਸੱਧਰਾਂ ਦੇ ਹਾਰ ਗੁੰਦ ਕੇ ਜਿੰਦ ਨੂੰ ਅਵੱਲਾ ਰੋਗ ਲਾ ਲਿਆ। ਆਮ ਕਰਕੇ ਕੀ ਹੈ, ਇੱਥੇ ਅਮੀਰ ਤੇ ਗਰੀਬ ਦਾ ਬਹੁਤ ਪਾੜਾ ਹੈ। ਇੱਕ ਪਾਸੇ ਝੁੰਗੀ ਹੈ, ਇੱਕ ਪਾਸੇ ਪੰਜ ਮੰਜ਼ਲੀ ਕੋਠੀ ਛੁੱਟੀ ਦੀ ਹੈ। ਲਾਲਚ ਉਹਦਾ ਵੀ ਕਰਦਾ, ਮੈਂ ਉਹਦੇ ਵਿੱਚ ਬੈਠਾ, ਉਹ ਕਹਿੰਦਾ ਮੈਂ ਤਾਂ ਇੱਥੇ ਇੱਕ ਲਾ ਕੇ ਆਪਣਾ ਦਿਲ ਸਰਸਾ ਕਰ ਲਿਆ। ਇਹ ਸੋਚਣ ਵਾਲੀਆਂ ਗੱਲਾਂ ਨੇ, ਬੜੀ ਡੂੰਘੀਆਂ ਗੱਲਾਂ ਕੀਤੀਆਂ ਇਹਨਾਂ ਨੇ। ਅੱਗੇ ਚੱਲਦੇ ਹਾਂ ਆਪਾਂ। ਇੱਕ ਵੱਢ ਸੁੱਟੀਆਂ ਨਿੰਮਾਂ ਪਿਲਖਣਾ, ਪਰਜਾ ਦੇ ਲੇਖੀਂ ਪਰਜਾ ਦੇ ਲੇਖੀਂ ਛਿਲਕਣਾ। ਕਹਿੰਦਾ ਸਾਡੇ ਕੋਲ ਤਾਂ ਸਿਰਫ ਛਿੱਲ ਰਹਿ ਗਏ, ਤੁਸੀਂ ਸਾਰਾ ਹੀ ਜਿਹੜਾ ਇੱਥੋਂ ਦਾ ਪਦਾਰਥ ਸੀਗਾ, ਜਿਹੜਾ ਆਪਣਾ ਕਾਰਬੋਨੇਟ, ਉਹ ਵੱਢ ਲੈ ਗਿਆ, ਸਾਰੇ ਜੰਗਲ ਵੇਲੇ ਖਤਮ ਕਰਤੇ। ਤੇਰੇ ਪਾਸੇ ਦੇ ਵਿੱਚ ਉਹ ਪਾਸਾ ਹੁੰਦਾ ਕਿੰਨੇ ਜਵਾਈ ਗੇਰਦੇ ਹੁੰਦੇ ਆਪਾਂ ਉਹਨੂੰ,
ਛਤਰੀ ਵਾਲਾ ਪਾਸਾ।
ਹਾਂ, ਉਹਨੂੰ ਉਲਝ ਕੇ ਕਹਿੰਦਾ ਅਸੀਂ ਤਾਂ ਕਹਿੰਦਾ ਇਹਦੇ ਵਿੱਚ ਉਲਝ ਗਏ ਤੇ ਤੂੰ ਸਾਨੂੰ ਲੁੱਟ ਲੈ ਗਿਆ।
ਉਹ ਪਾਸਾ।
ਅੱਗੇ ਮੈਂ ਹੋਰ ਦੇਖਿਆ, ਅੱਛਾ ਕਈ ਜਗ੍ਹਾ ਤੇ ਇਹਨਾਂ ਨੇ ਵਧੀਆ ਤਸਵੀਰਾਂ ਵੀ ਦਿੱਤੀਆਂ ਨੇ। ਪੈਰਾਂ ਨੂੰ ਹੀ ਪੌਣਾ ਮੰਨ ਕੇ ਤੁਰ ਪੈਂਦੇ ਹਾਂ ਘੁੰਗਰੂ ਬੰਨ੍ਹ ਕੇ। ਇਹ ਸ਼ਾਇਰੇ ਲਿਖ ਸਕਦਾ, ਅੱਡੀ ਮਾਰ ਕੇ ਗੱਡੀ ਦਾ ਪਹੀਆ ਭੰਨਿਆ ਚਾ ਮਕਲਾਵੇ ਦਾ, ਉਹੀ ਗੱਡੀ ਦਾ ਪਹੀਆ ਉਦੋਂ ਹੀ ਭੰਨ ਹੁੰਦਾ ਜਦੋਂ ਸ਼ਾਇਰ ਲਿਖਦਾ, ਨਹੀਂ ਅੱਡੀ ਮਾਰ ਕੇ ਗੱਡੀ ਦਾ ਪਹੀਆ ਨਹੀਂ ਭੰਨਿਆ ਜਾਂਦਾ। ਅੱਛਾ, ਹੁਣ ਇੱਕ ਨਵੀਂ ਗੱਲ ਹੈ, ਸਾਡੇ ਖੇਤ ਸਾਡੇ ਚਾਹਵੇਂ ਹਥਿਆਉਣਾ, ਆਪਣੇ ਉੱਚੇ ਮਹਿਲ ਬਣਾਉਣਾ, ਇਹ ਅੱਜ ਦੀ ਵੀ ਗੱਲ ਹੈਗੀ ਹੈ। ਆ ਜਿਹੜੀ ਹੁਣ ਲੈਂਡ ਪੂਲਿੰਗ ਚੱਲ ਰਹੀ ਹੈ, ਮੈਂ ਤਾਂ ਕਹਿੰਦਾ ਪਤਾ ਨਹੀਂ ਕਦੋਂ ਲਿਖਦੇ ਨੇ, ਕਿੰਨੀ ਦੇਰ ਪਹਿਲਾਂ ਕੀਤੇ, ਜਦ ਇਹਨੇ ਚਲੋ ਹੋਰ ਤਰ੍ਹਾਂ ਲਿਖਿਆ ਸੀ, ਪਰ ਉੱਥੇ ਵੀ ਉੱਥੇ ਹੀ ਲੁੱਟਿਆ, ਤੂੰ ਆਪਣੀਆਂ ਕਹਿੰਦਾ ਉਹ ਕਰਦਾ ਫਿਰਦਾ, ਲੁੱਟਦਾ ਫਿਰਦਾ। ਦੇਖੋ ਟੈਕਨੀਕਲ ਗੱਲਾਂ ਬਹੁਤ ਹੋਣਗੀਆਂ, ਉਹ ਮੈਂ ਨਹੀਂ ਇਹਦੇ ਵਿੱਚ ਛੇੜੀਆਂ। ਝਾਕਾ ਲੈਂਦੇ ਫਿਰਨ ਵਪਾਰੀ ਜਦੋਂ ਸ਼ੰਖਪੂਰ ਦਾ ਪੁਜਾਰੀ, ਇੱਦਾਂ ਦੀਆਂ ਗੱਲਾਂ ਕਰਨੀਆਂ ਜਿਹੜੀਆਂ ਸੀਗੀਆਂ ਨਾ, ਇਹ ਗੀਤਾਂ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ ਤਾਂ ਕਿ ਇਹਨਾਂ ਗੀਤਾਂ ਨੂੰ ਸਾਹਿਤਕ ਤੌਰ ਤੇ ਵੀ ਅਸੀਂ ਲੈ ਸਕੀਏ। ਜੇ ਅਸੀਂ ਉਹੀ ਪਿਆਰ ਦੇ ਗੀਤ, ਉਹੀ ਮੈਂ ਮੈਂ ਤੇ ਮੈਂ, ਅਸੀਂ ਨਿੱਜ ਦੀਆਂ ਗੱਲਾਂ ਕਰੀ ਜਾਵਾਂਗੇ, ਉਨੀ ਦੇਰ ਇਹਨੇ ਸਾਹਿਤਕ ਤੌਰ ਤੇ ਪ੍ਰਵਾਨ ਨਹੀਂ ਚੜ੍ਹਨਾ। ਬਾਕੀ ਜਿਹੜੇ ਟੈਕਨੀਕਲ ਗੱਲਾਂ ਨੇ ਉਹ ਬਾਅਦ 'ਚ ਠੀਕ ਹੋ ਜਾਣਗੀਆਂ, ਉਹ ਹੋ ਜਾਣਗੀਆਂ। ਤੋਂ ਮੈਂ ਵਧਾਈ ਦਿੰਦਾ ਸੁਰਜੀਤ ਨੂੰ ਕਿ ਬਹੁਤ ਵਧੀਆ ਗੱਲਾਂ ਲਿਖੀਆਂ ਇਹਨਾਂ ਨੇ। Thank
ਬਹੁਤ ਸ਼ੁਕਰੀਆ ਸਤਨਾਮ ਜੀ। ਇਹਨਾਂ ਨੇ ਨੇਪਟੋਂ ਪਰ ਦੀ ਗੱਲ ਕੀਤੀ ਹੈ, ਲੁਕਾਈ ਦੀ ਗੱਲ ਕੀਤੀ ਹੈ। ਇਹਨਾਂ ਨੇ ਕਿਹਾ ਕਿ ਗੀਤਾਂ 'ਚ, ਔਰ ਇਹਨਾਂ ਨੇ ਔਖੇ ਸ਼ਬਦਾਂ ਬਾਰੇ ਜਿਹੜੀ ਗੱਲ ਕੀਤੀ ਹੈ ਕਿ ਉਹ ਆਉਂਦੇ ਆਉਂਦੇ ਹੁੰਦੇ ਨੇ, ਉਹਨਾਂ ਬਾਰੇ ਸਾਡੇ ਵਿਦਵਾਨ ਦੋਸਤ ਬਾਅਦ 'ਚ ਆਖਰ ਤੇ ਇਹ ਗੱਲ ਕਰਨਗੇ, ਕਿਉਂਕਿ ਇਹ ਬੜਾ ਉਹ ਰਹਿੰਦਾ ਕਿ ਅਸੀਂ ਵੀ ਇਹ ਔਖੇ ਸ਼ਬਦ ਹੈ ਜੀ, ਇਹ ਆਏਂ ਆ ਜੀ, ਫਸਦੇ ਆ। ਨਹੀਂ, ਸਾਰੇ ਸ਼ਬਦਾਂ ਦਾ ਰਾਹ ਸਾਡੀ ਬੋਲੀ ਬੜੀ ਵੱਡੀ ਉਹ ਹੈ, ਯਾਨੀ ਕਿ ਸਾਡੇ ਕੋਲ ਬੜੇ ਸ਼ਬਦ ਨੇ। ਉਹ ਮਨਮੋਹਨ ਜੀ ਹੋਰੇ ਜਾਂ ਯੋਗਰਾਜ ਜੀ ਇਹ ਬਾਅਦ 'ਚ ਦੱਸਣਗੇ। ਸਿਆਲਵੀ ਸਾਹਿਬ ਕੁਛ ਕਹਿਣਾ ਚਾਹੋ?
ਨਹੀਂ, ਇਹਨਾਂ ਨੇ ਪੜ੍ਹੀ ਹੈ।
ਪੜ੍ਹੀ, ਓਕੇ ਜੀ। ਸੁਖਵਿੰਦਰ ਇੱਧਰ ਮੇਰੇ ਖਿਆਲ 'ਚ ਰਹਿ ਗਿਆ ਨਾ। ਸੁਖਵਿੰਦਰ ਆਪਣੀ ਗੱਲ ਕਰੇਗਾ। ਸੁਖਵਿੰਦਰ ਸਿੱਧੂ ਸਾਡਾ ਬਹੁਤ ਅੱਛਾ ਸ਼ਾਇਰ ਹੈ।
ਸਤਿਕਾਰਯੋਗ ਡਾਕਟਰ ਮਨਮੋਹਨ ਜੀ, ਡਾਕਟਰ ਯੋਗਰਾਜ ਜੀ, ਜੀਵਾ ਸਾਹਿਬ ਤੇ ਸਾਰੇ ਹੀ ਸਾਹਿਤਕਾਰ ਸੱਜਣ ਮਿੱਤਰ, ਗੱਲਾਂ ਲਗਭਗ ਸਾਰੀਆਂ ਹੋ ਗਈਆਂ ਤੇ ਸੁਰਜੀਤ ਸੁਮਨ ਦੀ ਨਿਵੇਕਲੀ ਪਹਿਲ ਹੈ, ਵੱਡਾ ਹੌਸਲਾ ਹੈ, ਪਰ ਜਿਹੜੀ ਇਹ ਪਹਿਲ ਹੈ ਇਹ ਸਵਪਨ ਫਾਊਂਡੇਸ਼ਨ ਦੀ ਪਹਿਲ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਸਵਪਨ ਫਾਊਂਡੇਸ਼ਨ ਅਜਿਹੀਆਂ ਬੈਠਕਾਂ ਕਰਵਾ ਚੁੱਕੀ ਹੈ। ਸੋ ਜਗਦੀਪ ਸਿੱਧੂ ਵੀ ਇਸ ਗੱਲ ਦਾ ਵਧਾਈ ਦਾ ਪਾਤਰ ਹੈ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਸੁਰਜੀਤ ਸੁਮਨ ਨੇ ਹਾਮੀ ਭਰੀ ਹੈ। ਸੋ ਗੱਲਾਂ ਲਗਭਗ ਹੋ ਗਈਆਂ, ਮੈਂ ਦੋ ਚਾਰ ਕੁ ਗੱਲਾਂ ਕਰਾਂਗਾ। ਤੇ ਕਿ ਸੁਰਜੀਤ ਸੁਮਨ ਨੇ ਇਸ ਪੁਸਤਕ ਦੇ ਰਾਹੀਂ ਜਿਹੜਾ ਸਮਾਜਿਕ ਤਾਣਾ ਬਾਣਾ ਸਾਡਾ, ਉਹਨੂੰ ਬਖੂਬੀ ਪੇਸ਼ ਕੀਤਾ। ਭਾਵੇਂ ਲੋਕ ਗੀਤਾਂ ਨੂੰ ਮਨੋਰੰਜਨ ਦਾ ਸਾਧਨ ਮੰਨਿਆ ਜਾਂਦਾ, ਜਿਵੇਂ ਸ਼ੌਕਰ ਸਾਹਿਬ ਨੇ ਵੀ ਕਿਹਾ, ਤੇ ਆਪਾਂ ਵੀ ਸਾਰੇ ਆਪੋ ਆਪਣੀ ਉਮਰ ਹੰਢਾ ਚੁੱਕੇ ਹਾਂ ਗੀਤ ਸੁਣਦੇ ਸੁਣਦੇ। ਤੇ ਮੈਂ ਜਦੋਂ ਪਲੱਸ 2 'ਚ ਪੜ੍ਹਦਾ ਸੀ ਤਾਂ ਮੇਰਾ ਖਿਆਲ ਹੈ ਸ਼ਾਇਦ ਪਲੱਸ 1 ਪਲੱਸ 2 'ਚ ਜਦੋਂ ਆਇਆ ਸੀ ਗਾਣਾ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਕੱਟਿਓ ਨਾ ਕਾਲਜ 'ਚੋਂ ਨਾਂ, ਤੇ ਉਹ ਗਾਣਾ ਮਤਲਬ ਐਸਾ ਭੈੜਾ ਕਹਿ ਲਓ, ਉਹ ਚੱਲਿਆ ਵੀ ਬਹੁਤ ਹੈ, ਪਰ ਉਹਨੇ ਜਿਹੜੀ ਇਹ ਇਸ਼ਕ ਨੂੰ ਸਕੂਲਾਂ ਕਾਲਜਾਂ 'ਚ ਵਾੜਤਾ।
ਹੂੰ ਹੂੰ
ਤੇ ਉਸ ਗਾਣੇ ਤੋਂ ਬਾਅਦ ਫਿਰ ਐਸਾ ਦੌਰ ਚੱਲਿਆ ਕਿ ਲੋਕ ਆਪਣੀਆਂ ਕੁੜੀਆਂ ਨੂੰ ਕਾਲਜ ਪੜ੍ਹਾਉਣ ਤੋਂ ਔਰ ਬੱਸਾਂ 'ਚ ਚੜ੍ਹਾਉਣ ਤੋਂ ਮਤਲਬ ਉਹ ਇਨਕਾਰੀ ਹੋ ਗਏ ਸੀ। ਸੋ ਉਸ ਦੇ ਬਾਰੇ ਮੈਂ ਉਸ ਉਮਰ 'ਚ ਵੀ ਲਿਖਿਆ ਬਹੁਤ, ਮੈਂ ਲੋਕ ਗੀਤਾਂ ਦੇ ਹੱਕ 'ਚ ਤੇ ਜਿਹੜੀ ਗਾਇਕੀ ਉਦੋਂ ਚੱਲਦੀ ਸੀ ਮੈਂ ਕਾਫੀ ਲਿਖਦਾ ਰਿਹਾ ਉਹਦੇ ਬਾਰੇ 'ਚ। ਤੇ ਹੁਣ ਮੈਨੂੰ ਖੁਸ਼ੀ ਹੋਈ ਹੈ ਕਿ ਜਿਹੜੇ ਗੀਤ ਸਾਰੇ ਇੰਨੇ ਸਾਰੇ ਗੀਤ ਮਤਲਬ ਜਿਨ੍ਹਾਂ ਦੇ ਵਿੱਚ ਕਿ ਬਿਲਕੁਲ ਉਸ ਰਵਾਇਤ ਤੋਂ ਹਟ ਕੇ ਸਾਰੇ ਗੀਤ ਨੇ, ਸਾਹਿਤਿਕ ਵੰਨਗੀਆਂ ਵਾਲੇ ਗੀਤ ਨੇ, ਸਮਾਜਿਕ ਬੁਰਾਈਆਂ ਵਾਲੇ ਗੀਤ ਨੇ ਤੇ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਨੇ। ਇਸੇ ਗੀਤਾਂ ਰਾਹੀਂ ਜਿਹੜਾ ਸੁਰਜੀਤ ਸੁਮਨ ਹੈ, ਉਹ ਇੱਕ ਜ਼ਿੰਮੇਵਾਰ ਸ਼ਾਇਰ ਵਜੋਂ ਖੜਾ ਪ੍ਰਤੀਤ ਹੁੰਦਾ ਹੈ। ਉਹ ਪ੍ਰਤੱਖ ਰੂਪ ਵਿੱਚ ਆਪਣੇ ਗੀਤਾਂ ਰਾਹੀਂ ਪੀੜਤ ਧਿਰ ਦੇ ਹੱਕ 'ਚ ਖੜਾ ਵੀ ਨਜ਼ਰ ਆਉਂਦਾ ਹੈ ਤੇ ਹਾਕਮਾਂ ਨੂੰ ਲਲਕਾਰਦਾ ਵੀ ਹੈ। ਉਹ ਪਹਿਲੇ ਗੀਤ 'ਚ ਲਿਖਦਾ ਹੈ ਕਿ ਕਿਸੇ ਕੋਲ ਇਨਸਾਫ ਦੀ ਪੁਕਾਰ ਕੀ ਕਰਾਂ, ਠੱਗਾਂ ਚੋਰਾਂ ਨਾਲ ਦੱਸੋ ਨੀ ਵਿਹਾਰ ਕੀ ਕਰਾਂ, ਹੁੰਦੀ ਦੁਨੀਆ ਫਨਾਹ ਤੇ ਮੰਦਾ ਹਾਲ ਹੋ ਗਿਆ, ਨੀ ਮੇਰੇ ਦੇਖਦੇ ਹੀ ਦੇਖਦੇ ਕਮਾਲ ਹੋ ਗਿਆ। ਸੋ ਇਸੇ ਤਰ੍ਹਾਂ ਸੁਰਜੀਤ ਸੁਮਨ ਬਦਲ ਚੁੱਕੇ ਰਿਸ਼ਤਿਆਂ ਨੂੰ ਅਤੇ ਪੇਂਡੂ ਸੱਭਿਆਚਾਰ, ਮਨੁੱਖੀ ਕਦਰਾਂ ਕੀਮਤਾਂ ਨੂੰ ਬੜੀ ਸੂਖਮਤਾ ਤੇ ਕਲਾਤਮਕਤਾ ਨਾਲ ਪੇਸ਼ ਕਰਦਾ ਹੈ। ਸੁਰਜੀਤ ਸੁਮਨ ਇਸ ਹਥਲੇ ਗੀਤਾਂ ਵਿੱਚ ਵਿਗੜ ਰਹੇ ਸਮਾਜਿਕ, ਆਰਥਿਕ, ਰਾਜਨੀਤਿਕ ਅਤੇ ਧਾਰਮਿਕ ਹਾਲਾਤਾਂ ਪ੍ਰਤੀ ਵੀ ਚਿੰਤਤ ਹੈ। ਉਹ ਡਿੱਗ ਰਹੇ ਮਨੁੱਖੀ ਕਿਰਦਾਰ ਅਤੇ ਪਰਿਵਾਰਕ ਰਿਸ਼ਤਿਆਂ ਪ੍ਰਤੀ ਵੀ ਫਿਕਰਮੰਦੀ ਜ਼ਾਹਰ ਕਰਦਾ ਹੈ। ਇਸ ਦੇ ਨਾਲ ਨਾਲ ਇੱਕ ਗੱਲ ਜਿਹੜੀ ਮੈਂ ਵੀ ਧਿਆਨ ਦੇਵਾਂਗਾ, ਜਿਵੇਂ ਮੈਡਮ ਨੇ ਕਿਹਾ, ਕੁਝ ਸ਼ਬਦ ਹੈ ਜਿਹੜੇ ਉਹ ਰੜਕਦੇ ਜਿਹੜੇ ਮੈਨੂੰ ਮਹਿਸੂਸ ਹੋਏ ਨੇ, ਉਹ ਦਰੁਸਤ ਕਰ ਲੈਣੇ ਚਾਹੀਦੇ, ਕਿਉਂਕਿ ਗੀਤਾਂ ਵਿੱਚ ਸ਼ਬਦਾਂ ਦਾ ਮੀਟਰ ਜਿਹੜਾ ਜਿਵੇਂ ਸਾਰਿਆਂ ਨੇ ਕਿਹਾ ਕਿ ਸਹੀ ਹੋਣਾ ਚਾਹੀਦਾ। ਪੇਜ ਨੰਬਰ 19 ਦੇ ਉੱਤੇ ਸਰਪ ਜਿਹੜਾ ਗੀਤ ਦੇ ਵਿੱਚ ਇੱਕ ਸ਼ਬਦ ਆਇਆ ਸਰਪ, ਬੋਹਾ ਸਾਹਿਬ ਨੇ ਵੀ ਟੱਚ ਕੀਤਾ ਕਿ ਸੱਪ ਉਹਦੀ ਜਗ੍ਹਾ ਲਿਆ ਜਾਵੇ ਤਾਂ ਸ਼ਾਇਦ ਵਧੀਆ ਹੋਏਗਾ। ਦੂਜਾ ਗੀਤ ਹੈਗਾ ਇਹ ਪੱਥਰਾਂ ਦਾ ਸ਼ਹਿਰ ਨੀ ਮਾਏ, 41 ਨੰਬਰ ਪੇਜ ਦੇ ਉੱਤੇ ਹੈ, ਇਹ ਪੱਥਰਾਂ ਦਾ ਸ਼ਹਿਰ ਨੀ ਮਾਏ। ਇਹਦੇ ਨਾਲ ਹੀ ਆਇਆ ਇਹ ਸ਼ਬਦ ਸੱਜਣ ਜੀ, ਫੇਰ ਆ ਗਿਆ ਇਹ ਪੱਥਰਾਂ ਦਾ ਸ਼ਹਿਰ ਨੀ ਮਾਏ, ਮਤਲਬ ਉਹ ਉਹਨੂੰ ਲੈ ਨੂੰ ਤੋੜਦਾ ਹੈ ਸੱਜਣ ਜੀ ਸ਼ਬਦ ਹੈ।
ਦੋ ਸੰਬੋਧਨੀ ਹੋ ਗਏ, ਯਾਨੀ ਕਿ ਦੋ ਸੰਬੋਧਨੀ ਹੋ ਗਏ।
ਹਾਂਜੀ। ਹਾਂਜੀ, ਉਹ ਫਿਰ ਸਾਰੇ ਗੀਤ 'ਚ ਕਿਤੇ ਨਹੀਂ ਆਇਆ ਉਹ, ਇੱਕ ਮਤਲਬ ਪੈਰੇ ਦੇ ਵਿੱਚ ਆਇਆ ਇਹ, ਹੋ ਸਕਦਾ ਉਹ ਕਿਤੇ ਗਲਤੀ ਨਾਲ ਟਾਈਪ ਹੋ ਗਿਆ ਹੋਵੇ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਬਾਕੀ ਇਹ ਗੀਤਾਂ ਦਾ ਗੁਲਦਸਤਾ ਜਿਹੜਾ, ਇਹਨੂੰ ਜੀ ਆਇਆਂ ਖੁਸ਼ਾਮਦੀਦ ਕਹਿਣਾ ਬਣਦਾ ਕਿ ਮੈਂ ਇਸ ਚੀਜ਼ ਨੂੰ ਲੈ ਕੇ ਅੰਦਰੋਂ ਬੜਾ ਖੁਸ਼ ਹਾਂ, ਕਿਉਂਕਿ ਜਿਹੜੀ ਮੇਰੀ ਕਿਤਾਬ ਆਈ ਸੀ ਉਹਦੇ 'ਚ ਵੀ ਮੈਂ ਤਿੰਨ ਚਾਰ ਕੁ ਗੀਤ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਤੇ ਪਰ ਇਹਨਾਂ ਨੇ ਬਹੁਤ ਵਧੀਆ ਜਿਹੜੇ ਗੀਤ ਸਾਹਿਤਕ, ਸਮਾਜਿਕ, ਪਰਿਵਾਰਕ ਰਿਸ਼ਤਿਆਂ ਵਾਲੇ, ਤੇ ਮੈਂ ਤਾਂ ਕਹਾਂਗਾ ਕੋਈ ਕਿ ਆਪਣੇ ਕਿਸੇ ਗਾਇਕ ਨੂੰ ਲੱਭ ਕੇ ਇਹਨਾਂ ਦੇ ਗੁਲਦਸਤੇ ਨੂੰ ਮਤਲਬ ਸੰਗੀਤਕ ਰੂਪ ਦੇ ਵਿੱਚ ਵੀ ਅੱਗੇ ਲਿਜਾਇਆ ਜਾਵੇ, ਸਾਂਝੇ ਰੂਪ 'ਚ, ਇੱਥੇ ਨਾ ਰੋਕਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ। ਸੁਖਵਿੰਦਰ ਹੋਰਾਂ ਨੇ ਗੀਤਾਂ ਦੇ ਅਸਰ ਬਾਰੇ ਪਹਿਲੀ ਗੱਲ ਕੀਤੀ ਔਰ ਕੁਝ ਸ਼ਬਦਾਂ ਦੀ ਦਰੁਸਤਗੀ ਬਾਰੇ ਵੀ ਇਹਨਾਂ ਨੇ ਆਪਣੀ ਗੱਲ ਕੀਤੀ। ਸਾਡੇ ਚ ਡਾਕਟਰ ਪ੍ਰਵੀਨ ਔਰ